ਆਸ਼ਾ ਵਰਕਰ ਤੇ ਫਰਟੀਲਾਈਜ਼ਰ ਯੂਨੀਅਨ ਅਤੇ ਆਸ਼ਾ ਵਰਕਰ ਪੰਜੋਲਾ ਗਰੁੱਪ ਨੇ ਸਿਵਲ ਹਸਪਤਾਲ ਦੇ ਪਾਰਕ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੱਖ-ਵੱਖ ਗਰੁੱਪਾਂ ਵਿੱਚ ਭਗਵੰਤ ਮਾਨ ਦੀ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਤੇ ਪੰਜੋਲਾ ਗਰੁੱਪ ਨੇ ਜ਼ਿਲ੍ਹਾ ਪ੍ਰਧਾਨ ਤੇ ਬਲਾਕ ਪ੍ਰਧਾਨ ਦੀ ਅਗਵਾਈ ਵਿੱਚ ਸਿਵਲ ਸਰਜਨ ਨੂੰ ਦਿੱਤਾ ਮੰਗ ਪੱਤਰ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਹਾਏ ਹਾਏ!
ਜੀ ਤੁਹਾਡਾ?
ਮੇਰਾ ਨਾਮ ਗਿਆਨ ਕੌਰ ਆ ਜੀ, ਮੈਂ ਆਸ਼ਾ ਫੈਸਿਲਿਟੇਟਰ ਹਾਂ ਜੀ ਤੇ PHC Fatehgarh Panjgrai.
ਅੱਜ ਤੁਸੀਂ ਇੱਥੇ ਬੈਠੇ ਹੋ ਧਰਨੇ ਤੇ ਕਿ ਲਗਾਤਾਰ ਕਈ ਦਿਨ ਬਾਅਦ ਪਿੱਟ ਸਿਆਪਾ ਬੜੇ ਜ਼ਬਰਦਸਤ ਕਰ ਰਹੇ ਹੋ, ਕੀ ਕਾਰਨ ਕੀ ਹੈ?
ਸਰ ਜੀ, ਕਾਰਨ ਇਹ ਹੈਗਾ ਕਿ ਸਾਨੂੰ 2008 ਵਿੱਚ ਰੱਖਿਆ ਗਿਆ ਸੀਗਾ। ਉਦੋਂ ਇਹਨਾਂ ਨੇ ਕੋਈ ਮਤਲਬ ਸ਼ਰਤ ਨਹੀਂ ਰੱਖੀ ਹੋਈ ਸੀ ਵੀ ਤੁਹਾਨੂੰ ਇੰਨੀ ਏਜ ਲਿਮਟ ਹੋਏਗੀ ਜਾਂ ਤੁਹਾਡੀ ਤਨਖਾਹ ਹੋਏਗੀ ਜਾਂ ਕੁਛ ਵੀ, ਇਨਸੈਂਟਿਵ ਦੇ ਤੌਰ ਤੇ ਰੱਖਿਆ ਗਿਆ ਸੀ। ਪਰ ਅੱਜ ਜਿਹੜਾ ਅਸੀਂ ਕਈ ਦਿਨਾਂ ਤੋਂ ਰੋਸ ਧਰਨੇ ਤੇ ਬੈਠੇ ਆਂਗੇ, ਉਹ ਇਸ ਕਰਕੇ ਹੈ ਵੀ ਜਿਹੜੀ ਸਰਕਾਰ ਨੇ 58 ਸਾਲ ਦੀ ਪਾਲਿਸੀ ਚੁੱਪ ਚਪੀਤੇ ਬਣਾ ਕੇ ਸਾਡੇ ਬਲਾਕਾਂ ਦੇ ਵਿੱਚ ਚਿੱਠੀਆਂ ਕੱਢ ਦਿੱਤੀਆਂ ਵੀ ਜੋ ਵੀ ਆਸ਼ਾ 58 ਸਾਲ ਦੀ ਹੋ ਚੁੱਕੀ ਹੈ, ਉਹਨੂੰ ਮਤਲਬ ਘਰ ਨੂੰ ਤੋਰਿਆ ਜਾਵੇ, ਉਹਨਾਂ ਤੋਂ ਰਿਕਾਰਡ ਆ ਜਿਹੜਾ ਉਹ ਵਾਪਸ ਲਿਆ ਜਾਵੇ, ਸਿਮ ਵਗੈਰਾ ਜੋ ਵੀ ਸਰਕਾਰੀ ਚੀਜ਼ ਸਾਨੂੰ ਦਿੱਤੀ ਗਈ ਆ। ਸੋ ਚਲੋ ਕੋਈ ਗੱਲ ਨਹੀਂ, ਰਿਟਾਇਰ ਤਾਂ ਇੱਕ ਦਿਨ ਕਰਨਾ ਹੀ ਹੁੰਦਾ ਹੈਗਾ, ਉਮਰ ਦੇ ਹਿਸਾਬ ਨਾਲ ਹੋਣਾ ਹੀ ਆ, ਪਰ ਇਹ ਸਰਕਾਰ ਸਾਨੂੰ ਖਾਲੀ ਹੱਥ ਘਰ ਨੂੰ ਭੇਜ ਰਹੀ ਆ। ਨਾ ਇਹ ਸਾਨੂੰ ਕੋਈ ਪੈਕੇਜ ਦੇ ਰਹੀ ਆ ਔਰ ਨਾ ਹੀ ਸਾਨੂੰ ਕੋਈ ਪੈਨਸ਼ਨ ਦਾ ਪ੍ਰਬੰਧ ਕਰ ਰਹੀ ਆ। ਇਸ ਨਾਲ ਤੁਸੀਂ ਆਪ ਹੀ ਸਰ ਸਾਰੇ ਸਿਆਣੇ ਹੋਗੇ, ਸਾਡੀ ਏਜ ਆ ਜਿਹੜੀ, ਅਸੀਂ ਸਾਡਾ ਜਿਹੜਾ ਮਤਲਬ ਕਿ ਜੋਸ਼ ਜਵਾਨੀ ਜਿਹਨੂੰ ਆਪਾਂ ਕਹਿੰਦੇ ਆ ਕੰਮ ਕਰਨ ਦਾ ਸੀਗਾ, ਉਹ ਅਸੀਂ ਸਾਰਾ ਮਹਿਕਮੇ 'ਚ ਗਾਲਤਾ, ਸਿਹਤ ਮਹਿਕਮੇ ਦੇ ਵਿੱਚ। ਹੁਣ ਜਦੋਂ ਮੂਹਰੇ ਸਾਡਾ ਬੁਢੇਪੇ ਦਾ ਦੌਰ ਸ਼ੁਰੂ ਹੋਣ ਵਾਲਾ ਤਾਂ ਇਹ ਸਰਕਾਰਾਂ ਸਾਨੂੰ ਧੱਕੇ ਦੇ ਕੇ ਮਹਿਕਮੇ ਦੇ ਵਿੱਚੋਂ ਕੱਢ ਰਹੀਆਂ ਨੇ।
ਭੈਣ ਜੀ, ਤੁਹਾਡੀ ਪੰਜਾਬ ਲੈਵਲ ਦੀ ਯੂਨੀਅਨਾਂ ਬਣੀਆਂ ਹੋਈਆਂ ਨੇ, ਅੱਜ ਜਲੰਧਰ ਦੇ ਅੰਦਰ ਜਿਮਨੀ ਚੋਣ ਚੱਲ ਰਹੀ ਹੈ, ਕੀ ਤੁਸੀਂ ਉਹ ਚੋਣ ਦੇ ਵਿੱਚ ਵੀ ਮਤਲਬ ਜਾ ਕੇ ਆਪਣੀ ਮੰਗ ਰੱਖ ਸਕਦੇ ਹੋ ਲੋਕਾਂ ਮੂਹਰੇ?
ਜੀ ਸਰ, ਬਿਲਕੁਲ ਰੱਖਾਂਗੇ। ਬਾਕੀ ਪਿਛਲੀਆਂ ਚੋਣਾਂ 'ਚ ਵੀ ਦੇਖ ਹੀ ਲਿਆ ਵੀ ਸਰਕਾਰ ਨੂੰ ਕਿੰਨਾ ਵੱਡਾ ਝਟਕਾ ਲੱਗਿਆ ਗਿਆ ਆਪ ਦੀ ਸਰਕਾਰ ਨੂੰ। ਆਪ ਦੀ ਸਰਕਾਰ ਨੇ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀ ਵੀ ਜਿਉਂ ਹੀ ਸਾਡੀ ਸਰਕਾਰ ਬਣੂਗੀ, ਜਿਹੜਾ ਵੀ ਤੁਹਾਨੂੰ ਭੱਤਾ, ਮਾਣ ਭੱਤਾ ਜਾਂ ਇਨਸੈਂਟਿਵ ਵਗੈਰਾ
ਮਤਲਬ ਆਉਣ ਵਾਲੇ ਦਿਨਾਂ 'ਚ ਜਲੰਧਰ ਵੀ ਜਾ ਸਕਦੀ ਹੋ?
ਜੀ ਬਿਲਕੁਲ, ਸਾਡੇ ਸਰ, ਇੱਦਾਂ ਗਾ ਵੀ 28 ਤਰੀਕ ਤੱਕ ਸਾਡਾ ਇੱਥੇ ਪ੍ਰੋਗਰਾਮ ਹੈਗਾ। ਅੱਗੇ ਜੋ ਸਾਡੀ ਜਥੇਬੰਦੀ ਪ੍ਰੋਗਰਾਮ ਉਲੀਕੇਗੀ, ਉਸ ਦੇ ਹਿਸਾਬ ਨਾਲ ਸਾਡਾ ਸੰਘਰਸ਼ ਜਾਰੀ ਹੀ ਰਹੂਗਾ, ਜਦ ਤੱਕ 58 ਸਾਲ ਦੀ ਪਾਲਿਸੀ ਵਾਪਸ ਨਹੀਂ ਲੈਂਦੇ ਔਰ ਰਿਟਾਇਰ ਹੋਏ ਕਰਨਾ ਜਿਨ੍ਹਾਂ ਸਾਡੀਆਂ ਆਸ਼ਾ ਭੈਣਾਂ ਨੂੰ, ਉਹਨਾਂ ਨੂੰ ਕੋਈ ਪੈਕੇਜ ਦਾ ਪ੍ਰਬੰਧ ਨਹੀਂ ਕਰਦੇ ਜਾਂ ਪੈਨਸ਼ਨ ਦਾ ਨਹੀਂ ਕਰਦੇ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਮੈਂ ਜੀ ਮਲੇਰਕੋਟਲਾ ਬਲਾਕ ਪ੍ਰਧਾਨ ਭੋਲੀ।
ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਹੈ?
ਅੱਜ ਅਸੀਂ ਧਰਨੇ ਤੇ ਬੈਠਣ ਤੇ ਮਜਬੂਰ ਹੋ ਗਏ। ਜਿਹੜੀਆਂ ਕੁੜੀਆਂ 15 15, 20 20 ਸਾਲ ਦੀਆਂ ਇੰਨੀ ਸੇਵਾ ਕਰ ਰਹੀਆਂ ਸੀ, ਅੱਜ ਉਹ ਖਾਲੀ ਹੱਥ ਹੀ ਉਹਨਾਂ ਨੂੰ ਘਰਾਂ ਨੂੰ ਤੋਰ ਰਹੇ ਨੇ। ਇਹ ਬਹੁਤ ਜ਼ਿਆਦਾ ਸਰਕਾਰ ਦਾ ਕੁੜੀਆਂ ਦੇ ਨਾਲ ਨਾ ਧੱਕਾ ਹੈ ਇਹ। ਅਸੀਂ ਚਾਹੁੰਦੇ ਹਾਂ ਵੀ 58 ਸਾਲ ਦੀ ਉਮਰ ਤੇ ਜਦੋਂ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਗਏ ਨੇ, ਉਦੋਂ ਕੋਈ ਉਮਰ ਹੱਦ ਨਹੀਂ ਦੱਸੀ ਗਈ ਹੈਗੀ। ਤੇ ਹੁਣ ਇੱਕ ਐਟ ਏ ਟਾਈਮ ਹੀ ਇਹਨਾਂ ਨੇ ਹਾੜਾ ਮਾਰਿਆ, 58 ਸਾਲ ਦੀਆਂ ਕੁੜੀਆਂ ਰਿਟਾਇਰ ਕਰਤੀਆਂ, ਉਹਨਾਂ ਨੂੰ ਖਾਲੀ ਹੱਥ ਹੀ ਘਰਾਂ ਨੂੰ ਭੇਜ ਰਹੇ ਨੇ। ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, 58 ਸਾਲ ਤੋਂ ਏਜ ਵਧਾ ਕੇ ਘੱਟੋ ਘੱਟ 65 ਸਾਲ ਤੱਕ ਕੀਤੀ ਜਾਵੇ। ਸਾਨੂੰ ਰੱਖਿਆ ਤੀ ਜੱਚਾ ਬੱਚਾ ਦੀ ਕੇਅਰ ਵਾਸਤੇ, ਅਸੀਂ ਜੱਚਾ ਨੂੰ ਲੈ ਕੇ ਜਾਣਾ ਸੀ ਹਸਪਤਾਲ ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣ ਤੇ, ਉਹ ਕੰਮ ਦਾ ਸਾਡਾ ਬਿਲਕੁਲ ਇਨਸੈਂਟਿਵ ਕੱਟਤਾ। ਜਿਹੜੀਆਂ ਚੀਜ਼ਾਂ ਦਾ ਸਾਡਾ ਇਨਸੈਂਟਿਵ ਕੱਟ ਦਿੱਤਾ ਗਿਆ, ਉਹ ਅਸੀਂ ਕੰਮ ਕਿਉਂ ਕਰਾਂਗੇ? ਉਹ ਕੰਮ ਨਹੀਂ ਕਰਾਂਗੇ। ਸਾਤੋਂ ਹੋਰ 55 ਤਰ੍ਹਾਂ ਦੇ ਕੰਮ ਲਏ ਜਾਂਦੇ ਨੇ, ਜਿਹਦਾ ਕਿ ਕੋਈ ਇਨਸੈਂਟਿਵ ਨਹੀਂ। 1-1 ਰੁਪਈਆ ORS ਵੰਡਣ ਲਈ 1-1 ਰੁਪਈਆ ਸਾਨੂੰ ਦਿੱਤਾ ਜਾਂਦਾ। ਇਹ ਇੱਕ ਕੋਝਾ ਮਜ਼ਾਕ ਕਰਦੀ ਆ ਸਰਕਾਰ ਸਾਡੇ ਨਾਲ। ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ 58 ਸਾਲ ਦੀਆਂ ਕੁੜੀਆਂ ਰਿਟਾਇਰ ਕੀਤੀਆਂ ਨੇ, ਘੱਟੋ ਘੱਟ ਉਹਨਾਂ ਦੀ ਏਜ ਉਮਰ 65 ਸਾਲ ਕੀਤੀ ਜਾਵੇ ਔਰ ਜਿਹੜੀ ਕੁੜੀ ਨੂੰ ਘਰ ਤੋਰ ਰਹੇ ਨੇ, 5 ਲੱਖ ਰੁਪਈਆ ਦੇ ਕੇ 10,000 ਰੁਪਈਆ ਪੈਨਸ਼ਨ ਸਕੀਮ ਦੇ ਵਿੱਚ ਉਹਨੂੰ ਲਿਆ ਜਾਵੇ।
ਤੁਹਾਡਾ ਕੀ ਨਾਮ ਭੈਣ ਜੀ?
ਮੇਰਾ ਨਾਮ ਮਨਜੀਤ ਕੌਰ ਖਾਲਸਾ, ਲਸੋਈ, ਜ਼ਿਲ੍ਹਾ ਪ੍ਰਧਾਨ।
ਅੱਜ ਤੁਸੀਂ ਧਰਨੇ ਤੇ ਬੈਠੀ ਹੋ ਤੇ ਪਹਿਲਾ ਦਿਨ ਤੁਹਾਡਾ ਧਰਨੇ ਆ, ਉੱਧਰ ਤੁਹਾਡੇ ਦੂਜੇ ਆਸ਼ਾ ਵਰਕਰਾਂ ਵੀ ਬੈਠੇ ਨੇ। ਇਹ ਕਾਰਨ ਕੀ ਹੈ, ਆਸ਼ਾ ਵਰਕਰਾਂ ਨੂੰ ਧਰਨੇ ਕਿਉਂ ਦੇਣੇ ਪੈ ਰਹੇ ਨੇ?
ਸਰ, ਅਸੀਂ ਮਜਬੂਰ ਹੋ ਕੇ ਧਰ ਦਿੰਨੇ ਆ, ਕਿਉਂਕਿ ਜੋ ਸਾਡੀਆਂ ਕੁੜੀਆਂ ਨੂੰ ਇੱਕੋ ਲਖਤ 58 ਸਾਲ ਵਾਲੀਆਂ ਨੂੰ ਨਾ ਜਿਵੇਂ ਤਲਵਾਰ ਤੇ ਮੁੱਕੀ ਮਾਰੀ ਦੀ ਆ, ਉੱਦਾਂ ਕੱਢਿਆ ਗਿਆ ਹੈ। 58 ਸਾਲ ਦੀਆਂ ਕੁੜੀਆਂ, ਸਾਨੂੰ ਕੋਈ ਨੋਟੀਫਿਕੇਸ਼ਨ ਕੁਛ ਪਹਿਲਾਂ ਨਹੀਂ ਦੱਸਿਆ ਗਿਆ ਵੀ ਇਹਨਾਂ ਕੁੜੀਆਂ ਨੂੰ ਕੱਢਿਆ ਜਾਣਾ। ਤੇ ਜਿਹੜੀਆਂ ਕੁੜੀਆਂ ਮਤਲਬ 20 ਸਾਲ ਤੋਂ ਸੇਵਾ ਨਿਭਾ ਰਹੀਆਂ ਨੇ, ਉਹਨਾਂ ਨੂੰ ਇੱਕੋ ਲਖਤ ਇੱਦਾਂ ਕੱਢਣਾ, ਇਹ ਸਰਕਾਰ ਦੀ ਬਹੁਤ ਮੰਦਭਾਗੀ ਘਟਨਾ। ਇਹ ਇਹਨਾਂ ਨੂੰ ਏਕਣ ਕਰਨਾ ਨਹੀਂ ਚਾਹੀਦਾ। ਹੁਣ ਜਿਹੜੀ ਸਾਡੀ ਮੰਗ ਆ, ਇਹ 58 ਸਾਲ ਤੋਂ 62 ਸਾਲ ਕੀਤੀ ਜਾਵੇ, ਇਹਨਾਂ ਕੁੜੀਆਂ ਦੁਬਾਰਾ ਸੇਵਾ ਵਿੱਚ ਲਿਆਂਦਾ ਜਾਵੇ।
ਪ੍ਰਧਾਨ ਜੀ, ਤੁਸੀਂ ਮੰਗ ਪੱਤਰ ਤਾਂ ਮੇਰੇ ਖਿਆਲ ਤੇ ਬਹੁਤ ਦਫਾ ਦਿੱਤੇ ਹਨ ਸਰਕਾਰਾਂ ਨੂੰ ਤੇ ਸਿਵਲ ਸਰਜਨ ਨੂੰ, SMO ਨੂੰ ਤੇ DC ਨੂੰ। ਕੀ ਇਹਨਾਂ ਤੇ ਗੌਰ ਕਿਉਂ ਨਹੀਂ ਹੋ ਰਿਹਾ? ਕੀ ਗੱਲ ਤੁਸੀਂ ਇੱਦਾਂ ਮਤਲਬ ਜਿਹੜੀ ਹੈ?
ਇਹ ਜਿਹੜੀ ਸਰਕਾਰਾਂ ਨੇ ਨਾ, ਇਹ ਸਰਕਾਰਾਂ ਮਤਲਬ ਜਦੋਂ ਵੋਟਾਂ ਲੈਣੇ ਹੁੰਦੀਆਂ ਨੇ, ਉਦੋਂ ਸਾਨੂੰ ਬਹੁਤ ਵਾਅਦੇ ਕਰਦੀਆਂ ਨੇ ਵੀ ਅਸੀਂ ਤੁਹਾਡਾ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਤੇ ਭਗਵੰਤ ਮਾਨ ਦੀ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਜਿਹੜਾ 2500 ਰੁਪਏ ਤੁਹਾਡਾ ਡਬਲ ਕੀਤਾ ਜਾਊਗਾ, ਜਿਹੜੇ ਤੁਹਾਡੇ ਇਨਸੈਂਟਿਵ ਨੇ ਇਹਨਾਂ ਵਿੱਚ ਵਾਧਾ ਕੀਤਾ ਜਾਊਗਾ। ਜੋ ਭਗਵੰਤ ਮਾਨ ਦੀ ਸਰਕਾਰ ਨੇ ਇਹ ਸਾਡਾ ਨਹੀਂ ਕੀਤਾ। ਸਾਨੂੰ ਬਹੁਤ ਰੋਸ ਹੈ ਇਸ ਗੱਲ ਤੇ ਵੀ ਜਿਹੜੇ ਸਾਡੀਆਂ ਕੁੜੀਆਂ ਦੇ ਭੱਤੇ ਨੇ ਕੱਟੇ ਗਏ ਨੇ, ਇਹ ਬਹਾਲ ਕੀਤੇ ਜਾਣ, ਲਾਗੂ ਕੀਤੇ ਜਾਣ। ਜਿਹੜੇ ਇਨਸੈਂਟਿਵ ਨੇ ਉਹਨਾਂ 'ਚ ਵਾਧਾ ਕੀਤਾ ਜਾਵੇ, 2500 ਰੁਪਏ ਸਾਨੂੰ 5000 ਰੁਪਏ, 500 ਰੁਪਈਆ ਕੀਤਾ ਜਾਵੇ ਜੀ।
ਭੈਣ ਜੀ, ਹੁਣ ਜਿਵੇਂ ਜਿਮਨੀ ਚੋਣ ਜਲੰਧਰ ਚੱਲ ਰਹੀ ਹੈ ਤੇ ਉਹਦੇ ਤੇ ਬੜਾ ਜ਼ੋਰ ਲੱਗਿਆ ਹੋਇਆ ਸਰਕਾਰ ਦਾ, ਕੀ ਤੁਹਾਡੀ ਯੂਨੀਅਨ ਉੱਥੇ ਵੀ ਜਾ ਕੇ ਲੋਕਾਂ ਦੇ ਮੂਹਰੇ ਦੱਸੇਗੀ ਵੀ ਇਹ ਸਰਕਾਰ ਐਂ ਕਰ ਰਹੀ ਹੈ?
ਹਾਂਜੀ ਸਰ, ਸਾਡਾ ਬਹੁਤ ਤਿੱਖਾ ਉੱਥੇ ਸੰਘਰਸ਼ ਹੋਊਗਾ। ਪੂਰੇ ਪੰਜਾਬ ਦੇ, ਆਲ ਇੰਡੀਆ ਦੀਆਂ ਵਰਕਰਾਂ ਹੋਣਗੀਆਂ, ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਕੁੜੀਆਂ, ਸਾਡੇ 26,000 ਦੀ ਗਿਣਤੀ ਆ। ਸਾਰੀਆਂ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਅਸੀਂ ਜਲੰਧਰ ਧਰਨੇ ਤੇ ਜਾਵਾਂਗੇ, ਉੱਥੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ। ਸਾਡਾ ਤਿੱਖਾ ਸੰਘਰਸ਼ ਹੋਊਗਾ ਪੂਰੇ ਪੰਜਾਬ ਦੇ ਵਿੱਚ ਜੀ।